ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਟਾਈਮ ਹੈਗਾ ਜੀ ਜਿਹੜਾ ਉਹ 7:15 ਹੋ ਗਿਆ। ਆਪਾਂ ਅੱਜ ਆਪਣੇ ਪੇਕੇ ਪਿੰਡ ਜਾ ਰਹੇ ਹਾਂਗੇ ਰੱਖੜੀ ਬੰਨ੍ਹਣ ਲਈ। ਤੇ ਸਭ ਤੋਂ ਪਹਿਲਾਂ ਸਾਰੀਆਂ ਭੈਣਾਂ ਨੂੰ ਤੇ ਸਾਰੇ ਭਰਾਵਾਂ ਨੂੰ ਰੱਖੜੀ ਦੀਆਂ ਬਹੁਤ ਬਹੁਤ ਵਧਾਈਆਂ ਜੀ। ਤੇ ਆਪਣਾ ਬਲੌਗ ਥੋੜ੍ਹਾ ਜਿਹਾ ਲੇਟ ਆ ਰਿਹਾ ਜੀ, ਤੇ ਉਹਦੇ ਲਈ ਸੌਰੀ। ਤੇ ਸਾਰੀਆਂ ਪ੍ਰਮਾਤਮਾ ਕਰੇ ਸਾਰੇ ਭੈਣ ਭਰਾ ਖੁਸ਼ ਰਹਿਣ, ਸਭ ਦੀਆਂ ਰੱਖੜੀਆਂ ਵਧੀਆ ਹੀ ਹੋਣ, ਸਭ ਦੀ ਲੰਬੀ ਉਮਰ ਕਰੇ ਭੈਣ ਭਰਾਵਾਂ ਦੀ। ਤੇ ਆਪਾਂ ਅੱਜ ਚੱਲੇ ਸੀਗੇ ਜੀ ਰੱਖੜੀ ਬੰਨ੍ਹਣ, ਤੇ ਆਪਾਂ ਤਿਆਰ ਹੋ ਗਏ ਆਂਗੇ। ਤੇ ਆਪਾਂ ਪਹੁੰਚੇ ਜੀ ਮਾਨਸਾ। ਪਹਿਲਾਂ ਮਾਨਸਾ ਪਹੁੰਚ ਕੇ ਤੇ ਆਪਾਂ ਪਹਿਲਾਂ ਸ਼ਾਪਿੰਗ ਕਰਨ ਨਹੀਂ ਗਏ ਸੀ, ਟਾਈਮ ਹੀ ਨਹੀਂ ਲੱਗਿਆ ਸ਼ਾਪਿੰਗ ਕਰਨ ਦਾ। ਤੇ ਫਿਰ ਉਸ ਤੋਂ ਬਾਅਦ ਆਪਾਂ ਉੱਥੇ ਜਾ ਕੇ ਰੱਖੜੀ ਖਰੀਦੀ, ਤੇ ਰੱਖੜੀਆਂ ਕਾਫੀ ਲੱਗੀਆਂ ਹੋਈਆਂ ਸੀਗੀਆਂ। ਤੇ ਰੱਖੜੀਆਂ ਖਰੀਦ ਕੇ ਉਸ ਤੋਂ ਬਾਅਦ ਆਪਾਂ ਜਿਹੜੀ ਮਠਿਆਈ ਵਗੈਰਾ ਖਰੀਦੀ, ਤੇ ਮਠਿਆਈ ਖਰੀਦ ਕੇ ਤੇ ਆਪਾਂ ਬੈਠ ਗਏ ਜੀ ਬੱਸ 'ਚ। ਤੇ ਮੇਰੇ ਪੇਕੇ ਪਿੰਡ ਹੈਗੇ ਆ ਜੀ ਮਾਨਸਾ ਤੋਂ 1.5 ਕਿਲੋਮੀਟਰ ਦੂਰ ਹੈਗਾ, ਤੇ ਸਹੁਰਿਆਂ ਤੋਂ 2.5 ਕਿਲੋਮੀਟਰ ਦੀ ਦੂਰ 'ਤੇ ਹੈਗਾ। ਤੇ ਆਪਾਂ ਨੂੰ 2.5 ਘੰਟਿਆਂ ਦਾ ਰਸਤਾ ਜਿਹੜਾ ਹੈਗਾ ਗਾ ਰਸਤੇ 'ਚ। ਤੇ ਉਸ ਤੋਂ ਬਾਅਦ ਆਪਾਂ ਪਹੁੰਚੇ ਜੀ ਸਰਦੂਲੇ ਵਾਲੇ। ਸਰਦੂਲੇ ਵਾਲੇ ਉਤਰ ਕੇ ਆਪਣੇ ਪਿੰਡ ਦਾ 10 ਕੁ ਮਿੰਟਾਂ ਦਾ ਰਾਹ ਰਹਿ ਜਾਂਦਾ ਗਾ। ਤੇ ਉਸ ਤੋਂ ਬਾਅਦ ਆਪਾਂ ਪਹੁੰਚੇ ਘਰੇ। ਤੇ ਜਾਣ ਸਾਰ ਪਹਿਲਾਂ ਆਪਾਂ ਰੱਖੜੀ ਬੰਨ੍ਹੀ, ਕਿਉਂਕਿ ਵੀਰੇ ਨੇ ਕੰਮ 'ਤੇ ਕਿਸੇ ਕੰਮ ਜਾਣਾ ਸੀਗਾ, ਪਹਿਲਾਂ ਵੀ ਉਹ ਬਾਹਰੋਂ ਹੀ ਆਏ ਸੀਗੇ। ਤੇ ਰੱਖੜੀ ਬੰਨ੍ਹੀ, ਉਸ ਤੋਂ ਬਾਅਦ ਭਾਬੀ ਦੇ ਰੱਖੜੀ ਬੰਨ੍ਹੀ। ਤੇ ਜਿਹੜੀਆਂ ਭੈਣਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਹੋਇਆ, ਪਲੀਜ਼ ਸਾਰਿਆਂ ਨੂੰ ਰਿਕੁਐਸਟ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਤੇ ਫਿਰ ਆਪਾਂ ਉਸ ਤੋਂ ਬਾਅਦ ਭਾਬੀ ਨੂੰ ਰੱਖੜੀ ਬੰਨ੍ਹੀ। ਤੇ ਇਹ ਮੇਰੀ ਭਤੀਜੀ ਹੈ ਜੀ ਗੁਰਕੀਰਤ ਕੌਰ। ਤੇ ਭਰਾ ਨੇ ਫਿਰ ਆਪਾਂ ਨੂੰ ਇੱਕ ਗਿਫਟ ਵੀ ਦਿੱਤਾ। ਤੇ ਉਸ ਤੋਂ ਬਾਅਦ ਗੁਰਪ੍ਰੀਤ ਨੇ, ਮੇਰੇ ਬੇਟੇ ਨੇ, ਬੇਟੇ ਦੇ ਰੱਖੜੀਆਂ ਬੰਨ੍ਹੀਆਂ ਦੋਨਾਂ ਭਤੀਜੀਆਂ ਨੇ। ਪਹਿਲਾਂ ਭਤੀਜੀਆਂ ਦੇ ਮੈਂ ਬੰਨ੍ਹੀਆਂ ਰੱਖੜੀਆਂ, ਦੋਨਾਂ ਭਤੀਜੀਆਂ ਦੇ ਬੰਨ੍ਹੀਆਂ। ਇਹ ਗੁਰਕੀਰਤ ਹੈਗੀ, ਛੋਟੀ ਭਤੀਜੀ ਹੈਗੀ, ਤੇ ਇਹ ਹੈਗੀ ਹੈ ਜੀ ਵੱਡੀ ਸ਼ੁਭਦੀਪ ਕੌਰ। ਤੇ ਇਹ ਪਹਿਲਾਂ ਸਕੂਲ ਗਏ ਹੋਏ ਸੀ, ਉਸ ਤੋਂ ਇਹਨਾਂ ਨੂੰ ਛੁੱਟੀ ਨਹੀਂ ਸੀਗੀ। ਤੇ ਫਿਰ ਜਦੋਂ ਅਸੀਂ ਗਏ, ਫਿਰ ਇਹਨਾਂ ਨੂੰ ਛੁੱਟੀ ਘਰੇ ਲੈ ਕੇ ਆਂਦਾ ਵੀਰੇ ਨੇ। ਤੇ ਘਰੇ ਲਿਆ ਕੇ, ਕਿਉਂਕਿ ਗੁਰਪ੍ਰੀਤ ਦੇ ਇਹਨਾਂ ਨੇ ਰੱਖੜੀ ਬੰਨ੍ਹਣੀ ਸੀਗੀ, ਤੇ ਫਿਰ ਇਹਨਾਂ ਦੋਨਾਂ ਜਣੀਆਂ ਨੇ ਆਪਦੇ ਵੀਰੇ ਦੇ ਰੱਖੜੀ ਬੰਨ੍ਹੀ। ਤੇ ਛੋਟੀ ਨੂੰ ਰੱਖੜੀ ਬੰਨ੍ਹਣੀ ਆਉਂਦੀ ਨਹੀਂ ਸੀਗੀ, ਪਰ ਕੋਸ਼ਿਸ਼ ਬਹੁਤ ਕੀਤੀ ਵੀ ਮੈਂ ਬੰਨ੍ਹ ਕੇ ਹਟੂੰਗੀ। ਪਰ ਫਿਰ ਹੌਲੀ ਹੌਲੀ ਚਲੋ ਇਹਨੂੰ ਦੱਸਤਾ ਵੀ ਇੱਦਾਂ ਇੱਦਾਂ ਬੰਨ੍ਹਣੀ ਆ, ਫਿਰ ਇਹਨੇ ਰੱਖੜੀ ਆ ਜਿਹੜੀ ਬੰਨ੍ਹਤੀ। ਤੇ ਰੱਖੜੀ ਬੰਨ੍ਹ ਕੇ ਫਿਰ ਆਪਾਂ ਵੱਡੀ ਗੁੜੀਆ ਨੇ ਵੀ ਬੰਨ੍ਹੀ, ਵੱਡੀ ਭਤੀਜੀ ਨੇ ਰੱਖੜੀ ਬੰਨ੍ਹੀ। ਤੇ ਰੱਖੜੀ ਬੰਨ੍ਹ ਕੇ ਉਸ ਤੋਂ ਬਾਅਦ ਆਪਾਂ ਡੈਡੀ ਨੂੰ ਵੀ ਰੱਖੜੀ ਬੰਨ੍ਹੀ। ਆਪਾਂ ਪਹਿਲੀ ਵਾਰ, ਪਹਿਲਾਂ ਨਹੀਂ ਕਦੇ ਵੀ ਬੰਨ੍ਹੀ ਸੀ, ਇਸ ਵਾਰ ਆਪਾਂ ਡੈਡੀ ਨੂੰ ਵੀ ਰੱਖੜੀ ਬੰਨ੍ਹੀ। ਡੈਡੀ ਨੂੰ ਰੱਖੜੀ ਬੰਨ੍ਹਣ ਤੋਂ ਬਾਅਦ ਤੇ ਟਾਈਮ ਆ ਜਿਹੜਾ ਕਾਫੀ ਹੋ ਗਿਆ ਸੀਗਾ ਤੇ ਅਸੀਂ ਵਾਪਸ ਵੀ ਆਉਣਾ ਸੀ ਸ਼ਾਮ ਤੱਕ, ਤੇ ਕਿਉਂਕਿ ਫਿਰ ਛੁੱਟੀਆਂ ਬਾਹਲੀਆਂ ਵੱਜਦੀਆਂ ਸੀਗੀਆਂ। ਗੁਰਪ੍ਰੀਤ ਤਾਂ ਖੈਰ ਆ ਕੇ ਨਹੀਂ ਰਾਜੀ ਸੀਗਾ, ਪਰ ਫਿਰ ਆਪਾਂ ਸ਼ਾਮ ਨੂੰ ਵਾਪਸ ਆ ਗਏ ਸੀਗੇ ਘਰੇ। ਤੇ 6 ਕੁ ਵਜੇ ਆਪਾਂ ਘਰੇ ਵਾਪਸ ਆ ਗਏ। ਉੱਥੋਂ ਆਪਾਂ 3:30 ਵਜੇ, 4 ਵਜੇ ਚੱਲੇ ਸੀਗੇ ਤੇ 6, 6:30 ਵਜੇ ਆਪਾਂ ਵਾਪਸ ਆ ਗਏ। ਤੇ ਫਿਰ ਗੁਰਪ੍ਰੀਤ ਤੋਂ ਬਾਅਦ ਫਿਰ ਆਪਾਂ ਡੈਡੀ ਨੂੰ ਰੱਖੜੀ ਬੰਨ੍ਹੀ ਤੇ ਡੈਡੀ ਨੇ ਆਪਣਾ ਪੁਰਾਣਾ ਝੋਲਾ ਕੱਢਿਆ। ਗੁਰਪ੍ਰੀਤ ਦੇਖ ਕੇ ਬਹੁਤ ਹੱਸਿਆ ਵੀ ਡੈਡੀ ਆ ਪੈਸੇ ਜਿਹੜੇ ਪੁਰਾਣੇ ਝੋਲੇ ਦੇ ਵਿੱਚ ਰੱਖਦੇ ਨੇ। ਤੇ ਉਸ ਤੋਂ ਬਾਅਦ ਆਪਾਂ ਰੱਖੜੀ ਬੰਨ੍ਹ ਕੇ ਆ ਗਏ ਜੀ ਆਪਣੇ ਘਰੇ। ਆਪਣੇ ਫੋਨ ਦੀ ਬੈਟਰੀ ਹੋ ਗਈ ਸੀ ਲੋ ਤੇ ਇਸ ਕਰਕੇ ਹੋਰ ਵਲੌਗ ਨਹੀਂ ਬਣਿਆ ਹੈਗਾ। ਤੇ ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਕਮੈਂਟ ਕਰਕੇ ਦੱਸਿਓ ਵੀ ਆਪਣੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ। ਚਲੋ ਜੀ, ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।